ਸੰਗਜ ਜੀ ਜਸਵਿੰਦਰ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਗੁਜਰਾਪੰਡਾ ਜੀ ਸਾਰੀ ਗੱਲ ਤੁਸੀਂ ਗੁਜਰਾਪੰਡਾ ਜੀ ਰਾਤ 1 ਵਜੇ ਕਿ 19 ਮਿੰਟਾਂ ਦੇ ਹੀ ਬੰਦੇ ਅੰਦਰ ਬੜੇ ਚੋਰ ਜੀ ਉਦੋਂ ਵਾਸਤੇ ਪਏ ਰਹੇ ਸਾਨੂੰ 1 ਵਜੇ 51 ਮਿੰਟਾਂ ਤੇ ਖੜਕਾਇਆ ਸੁਣਿਆ ਜੀ ਸੀ ਉੱਠ ਕੇ ਬਾਹਰ ਲਿਕੜੇ ਉਹਦੋਂ ਮਤਲਬ ਬਾਹਰ ਖੜਕਾਇਆ ਜਦੋਂ ਉਹ ਲੰਗੇ ਜੀ ਚੋਰ ਇਹਦੋਂ ਨੂੰ ਆਏ ਤੈਨੂੰ ਘਰ ਆਏ ਦੇਖ ਕੇ ਜੀ ਸਮਾਨ ਨੂੰ ਮਤਲਬ ਵੇਫ ਹੋ ਗਏ ਜੀ ਅਸੀਂ ਉਹਨੂੰ ਸਾਹਮਣ ਲੰਗੇ ਇਹਦੋਂ ਬੰਦੇ ਲੰਗੇ ਜੀ ਸਾਰੇ ਖਾ ਤੁਸੀਂ ਕਿੱਥੇ ਪਏ ਸੀ ਅਸੀਂ ਆ ਸਟੋਰ ਨਾਲ ਲੱਗ ਮੈਂ ਪੈ ਦੀ ਪਹੁੰਚ ਜਾ ਇਹ ਸਟੋਰ ਆ ਜੀ ਨਾਲ ਤੇ ਰਾਤ ਨੂੰ ਕਾਰੋਬੇ ਵੀ ਪੰਜਾਬ ਦਿੱਤਾ ਸੀ ਹਾਂ ਜੀ ਸਾਰਾ ਰਾਤ ਦਿੱਤਾ ਜੀ ਕਿੰਨਾ ਦਾ ਨੁਕਸਾਨ ਸੋ ਡਾ 13 ਨੁਕਸਾਨ 13 ਤੋਂ ਇਹ ਸੋਨਾ ਲੈ ਕੇ ਜੀ ਬਾਕੀ 42000 ਨਗਦੀ ਲੈ ਕੇ ਜੀ ਪੈਸੇ ਜਿਹੜੇ ਸੁਝ ਨਗਦ ਕਰੇ ਬਸ ਇਹ ਹਾਂ ਜੀ ਬਈਆਂ ਨੂੰ ਕਹਿੰਦਾ ਮਲਾਜਮ ਬਈਏ ਆਏ ਤੇ ਆਪਣੇ ਜੀ ਕਰਨ ਵਾਲੇ ਉਹਨਾਂ ਨੇ ਉਹ ਪੈਸੇ ਆਪਣੇ ਬਿਹਾਰ ਚ ਨਾ ਕੇ ਪਵਾ ਲਈ ਜੀ ਸਾਨੂੰ ਨਗਦ ਦੇ ਕੇ ਦੇਰੇ ਪੀਟੀਐਮ ਕਰਾ ਲਈ ਦੀ ਜੋ ਪੈਸੇ ਨਾਲ ਹਾਲੇ ਛੁੱਟੀ ਕਾ ਖੇ ਗਿਆ ਨਹੀਂ ਕੰਮ ਜੀ ਸਾਨੂੰ ਇੱਧਰ ਅੱਜ ਚਮਕਾ ਕਰਨੇ ਦੀ ਜਿਹੜਾ ਸੋਨਾ ਲੈ ਗਏ 13 ਤੋਂ ਉਹਦੇ ਵਿੱਚ ਕੀ ਕੁਝ ਉਹਦਾ ਦੋ ਉਕਰਦਿਆਂ ਨੂੰ ਪਤਾ ਜੀ ਮੜਾ ਜਿ ਬੁਲਾਗੇ ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਸਮਾਨ ਚੱਕਿਆ ਨਾ ਜੀ ਹੋਰ ਨਹੀਂ ਚੱਕਿਆ ਗਿਆ ਕੀ ਲੱਗਦਾ ਜੀ ਇਸ ਤਰ੍ਹਾਂ ਨਿਮਾਰੀ ਪੱਟੀ ਗਈ ਆ ਅੰਦਰ ਆ ਕੇ ਕੀ ਕੋਈ ਪੇਤੀ ਬੰਦੇ ਦਾ ਕੰਮ ਆ ਜਾਂ ਕੋਈ ਸ਼ੱਕ ਆ ਕਿਸੇ ਦਾ ਹਾਂ ਇਹਦਾ ਕੀ ਪਤਾ ਲਾ ਜੀ ਉਹ ਪੇਤੀ ਲੱਗੀ ਉਹ ਇਹਨਾਂ ਕਾਰੀ ਕਰ ਲੈਣੇ ਪੁਲਿਸ ਆ ਤੜਕੇ ਬੁਲਾਏ ਹੋਣੇ ਜੀ ਸਾਰੇ ਉਹ ਕਹਿੰਦੇ ਨੇ ਵੀ 24 ਘੰਟੇ ਚ ਹੱਲ ਕਰ ਦਾਂਗੇ ਬਾਕੀ ਦੇਖੋ ਜੀ ਹਜੇ ਹੋਰ ਵੀ ਕੋਈ ਚੋਰੀ ਹੋਈ ਪਿੰਡ ਚ ਇਹਦੇ ਨਾਲ ਹਾਂ ਜੀ ਗੁਰਬਾਚਨਗੇ ਹੋਈ ਜਾਂਦਾ ਇੱਕ ਦੂ ਬਾਅਦ ਮੇਰੇ ਤੋਂ ਬਾਅਦ 2:30 ਹਾਂ ਹਾਂ 2:30 ਵਜੇ ਉਧਰ ਹੋਈ ਜਾ ਕੇ ਜੀ ਇਹ ਇਕ ਕੰਵਜ ਦੇ ਉੱਠ ਖੜੇ ਤੇ ਇਥੋਂ ਦੀ ਇਹਦੇ ਵਿੱਚ ਆ ਕੇ ਮਤਲਬ ਬੰਦੇ ਹੋ ਸਫਾਤ ਹੋ ਗਏ ਉਹ ਕਰਨੇ ਵਾਗੇ ਦੱਰੇ ਨਹੀਂ ਕਿਹ ਕੁਰਾ ਦੋ ਚੋਰੀ ਹਾਂ ਜੀ ਉਹ ਵੀ ਜਸਵਿੰਦਰ ਉਧਰ ਗੁਰਬਚਨ ਦਾ ਜੀ ਉਹਨਾਂ ਦੇ ਵੀ ਖਾਫੀ ਨੁਕਸਾਨ ਉਹਦੇ ਮਤਲਬ ਐਲ ਸੀ ਡੀ ਲੈ ਕੇ ਬਾਕੀ ਬਾਕੀ ਊ ਕੱਪੜੇ ਕੁੱਪੜੇ ਜਿਵੇਂ ਆ ਫਰੋਲੇ ਨੇ ਆਏ ਫਰੋਲੇ ਪੈਨੇ ਜੀ ਬਾਕੀ ਉਹ ਭੱਜ ਗਏ ਫਿਰ ਤੂੰ ਕੀ ਮੰਗ ਕਰਦੇ ਹੋ ਮੰਗ ਤਾਂ ਇਹੀ ਹੈ ਜੀ ਬਸ ਇਨਸਾਫ ਹੋਣਾ ਚਾਹੀਦਾ ਬੰਦੇ ਨੂੰ ਜਿਹੜਾ ਕੋਈ ਸਮਾਨ ਹੈ ਜੀ ਸਾਰਾ ਮਿਲ ਜੇ ਜੀ ਖੇਤੀ ਕਰਦੇ ਹਾਂ ਜੀ ਹਾਂ ਜੀ ਖੇਤੀ ਕਰਦੇ ਹਾਂ ਜੋ ਦਿਫਰਾ ਹੁਣ ਖੇਤੀ ਕਰਦੇ ਹੋ ਤੁਸੀਂ ਰੋਡ ਦੇ ਉੱਤੇ ਖੇਤਾ ਜੇ ਮਕਾਨ ਹੈਗਾ ਜਦੋਂ ਇਸ ਤਰ੍ਹਾਂ ਦੇ ਚੋਰੀਆਂ ਹੋ ਰਹੀਆਂ ਨੇ ਕੀ ਮਨ ਦੇ ਵਿੱਚ ਪਰ ਆਏ ਜੀ ਪੁਲਿਸ ਨੂੰ ਕੋਰ ਕਰਨੀ ਜਾਂਦੀ ਰਾਤ ਨੂੰ ਫਿਰਨਾ ਤੁਰਨਾ ਚਾਹੀਦਾ ਹਾਲੀ ਗੱਡੀ ਆ ਲੈ ਕੇ ਜੀ ਅੱਗੇ ਦੇਖਿਆ ਜਾਂਦਾ ਕਿ ਸ਼ਹਿਰਾਂ ਨੂੰ ਚੋਰੀਆਂ ਹੁੰਦੀਆਂ ਨੇ ਬਜ਼ਾਰ ਹੁਣ ਪਿੰਡਾਂ ਦੇ ਵਿੱਚ ਚੋਰਾਂ ਆ ਬੜੇ ਹੋਰ ਜੀ ਰਾਤ ਨੂੰ ਆਏ ਵੀ ਡਰ ਰਹੇ ਨੇ ਜੀ ਕੀ ਪਤਾ ਕੋਈ ਹਥਿਆਰ ਹੋਵੇ ਬੰਦੇ ਕੋਲ ਕੀ ਮੌਕੇ ਤੇ ਹੁੰਦਾ ਜੀ ਕੋਈ ਛੱਟ ਫੇਟ ਵੀ ਮਾਸਾ ਦਾ ਬੰਦਾ ਕੋਈ ਸੋਨੂੰ ਕੋਈ ਕੈਮਰੇ ਦੇ ਵਿੱਚ ਜਾਂ ਕੋਈ ਪਤਾ ਲੱਗੇ ਕੁਝ ਕੈਮਰੇ ਦਾ ਇੱਕ ਦੁਕਾਨੀ ਤੇ ਪਤਾ ਲੱਗਾ ਜੀ ਉਹਨੇ ਆਏ ਮਤਲਬ ਗਰਦਣਾ ਮੋੜੀਆਂ ਉਹ ਉਦੂਆ ਹੋਇ ਕੋਈ ਸੁਣੀ ਨਹੀਂ ਦਿਖਾਈ ਜੀ ਵੀਰ ਲੱਕੜੇ ਨੇ ਥੱਲੇ ਮਾਰੇ ਸਾਲਾ ਉਹ ਦੂਆ ਕੋ انکار ਨਹੀਂ ਹੋਈ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਸੁੱਤੇ ਪਏ ਤੁਸੀਂ ਕੋਈ ਤੁਹਾਨੂੰ ਕੋਈ ਸੁਚੀਤ ਤਾਂ ਨਹੀਂ ਕਿਸ ਸੰਗਾਈ ਗਈ ਨਾ ਜੀ ਇਹਦਾ ਇੱਕ ਪਾਸੇ ਅੱਡ ਪੈਦੇ ਜੀ ਇਹਦਾ ਮੈਂ ਖੜਕਾ ਬਾ ਕਰਦੇ ਨੇ ਪਾਣੀ ਪੀਣ ਵਾਸਤੇ ਬਾਹਰ ਹੀ ਖੋਲੇ ਬਾਹਰ ਨਹੀਂ ਖੋਲੇ ਅੰਦਰੋਂ ਹਾਂ ਉਹ ਕਹਿੰਦੀ ਖੜਕ ਹਾਂ ਸਵੇਰੀ ਪਤਲ ਇੱਕ ਵਜੇ 19 ਮਟਾ ਤੇ ਬਾਹਰ ਦਾਤ ਹੁੰਦੀ ਜੀ ਕੈਮਰੇ ਦੇ ਹਿਸਾਬ ਨਾਲ ਉੱਥੋਂ ਅਸੀਂ 1:55 ਤੇ ਉੱਠਿਆ ਜੀ ਇੱਕ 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 ਵਜੇ ਵਿਚਾਲੇ ਵਿਚਾਲੇ ਇਹ ਚੀਜ਼ ਹੋ ਗਈ ਜੀ ਉਹ ਵਸਾ ਤੇ ਰੋਟੇ ਸਾਬਾ ਵੀ ਕੱਢ ਕੇ ਬਾਹਰ ਧਰ ਕੇ ਵਾਗੇ ਜੀ ਹੁਣ ਐਸਐਸਓ ਨਾਲ ਗੱਲ ਹੋਈ ਥੋੜੀ ਕੀ ਕਹਿੰਦੇ ਨੇ ਐਸਐਸਓ ਕਹਿੰਦਾ ਜੀ ਬੰਦਾ ਲੈ ਕੇ ਆ ਰਹੇ ਇੱਕ ਕੋਈ ਛੋਟਾ ਮਲਾਜ਼ਮ ਕੋਈ ਪਤਾ ਨਹੀਂ ਕਿਉਂ ਖੜਾ ਖੜਿਆ ਹੋਇਆ ਪੈੜ ਪੈੜ ਦਿਖਾਈ ਆਈ ਉਹਨਾਂ ਨੂੰ ਜੀ ਉਹਦੇ ਹਿਸਾਬ ਨਾਲ ਕਹਿੰਦਾ ਬੰਦਾ ਲੈ ਕੇ ਨੱਧਾ ਘੰਟਾ ਵੇਟ ਕਰੋ ਹਣੇ ਬੜੀ ਕਿੱਥੋਂ ਦੀ ਨੇ ਜੀ ਹਾਂਜੀ ਬੜੀ ਕਿੱਥੋਂ ਦੀ ਉਹ ਮੋਰੀ ਵਿੱਚ ਦੀ ਬੜੇ ਨੇ ਪਰ ਪੇਚਨ ਵਿੱਚ ਦੀ ਜਾਲੀ ਵੱਡ ਕੇ ਇੱਕ ਬੱਚੇ ਨੇ ਹੱਥ ਪਾ ਕੇ ਅੰਦਰ ਦੀ ਖੋਲਿਆ ਬਾਕੀ ਨੂੰ ਅੰਦਰ ਵੜਾ ਜੀ ਕੀ ਨਾਮ ਹੈ ਕਰਮਜੀਤ ਕਰਮਜੀਤ ਕਿ ਕਿਸ ਤਰ੍ਹਾਂ ਘਟਣਾ ਬਾਪੂ ਜੀ ਕੀ ਕੋਈ ਸਮਾਨ ਜਿਹੜਾ ਹੈਗੇ ਲੈ ਕੇ ਹੋਈ ਫਰਨਾ ਤਦ ਜੀ ਵੀ 1 ਵਜੇ ਤੋਂ ਬਾਅਦ ਬਾਅਦ

ਨਨ जी ਸਾਨੂੰ बस फिर ਵਾਚਮਨ ਖੜਕਾ ਹੀ ਸੋਣਿਆ ਫਿਰ ਮੈਂ फिर मैं ਲੱਗੀ ਵਾਰ लगी ਲੱਗਿਆ ਹੋਇਸੀ ਹੁੰਡਾ ਤੇ ਐਨੇ ਤਾਂ ਹੀ ਫਿਰ ਉਹ ਭੱਜ फिर ਫਿਰ ਦੰਦਾ गई ਜੋਰ ਇਸ ਤਰ੍ਹਾਂ ਆ ਕੇ ਚੋਰੀ ਕਰ ਰਹੇ ਨੇ ਤਾਂ ਮੋਰ ਕਹਿ ਲੱਗ ਰਹੇ ਸੂ ਬਹੁਤ ਖਰਾਬ ਹੋ ਗਿਆ ਜੀ ਜਿੱਤ ਰਹਿਣਾ ਮੁਸ਼ਕਲ ਹੋ ਜੂ ਇਸ ਤਰ੍ਹਾਂ ਤਾਂ ਕੀ ਬੱਚੇ ਨੇ ਇੱਕ ਬੇਟਾ ਜੀ ਕੋਈ ਬੰਦੇ ਤਾਂ ਹੈਗੇ ਨੇ ਜੀ ਬਾਕੀ ਹੁਣ ਕੋਈ ਸੰਤ ਹੈ ਨਹੀਂ ਜੇ ਮਿਲਣ ਵਾਲਾ ਕੋਈ ਲੱਗਦਾ ਤਾਂ ਹੈ ਨਹੀਂਗਾ ਵੀ ਇਸ ਤਰ੍ਹਾਂ ਇਹ ਹੁਣ ਕੋ ਮੰਗ ਕੀ ਕਰਦੇ ਹਾਂ ਹਾਂਜੀ ਮੰਗ ਕਰਦੇ ਹਾਂ ਮੰਗ ਤਾਂ ਹੀ ਇਹ ਸਾਨੂੰ ਮਿਲਣਾ ਚਾਹੀਦਾ ਸਾਡਾ ਸਮਾਨ ਇਹ ਇਸ ਤਰ੍ਹਾਂ ਗਰੀਬ ਬੰਦੇ ਅਸੀਂ ਕਿਹੜਾ ਕੋਈ ਨੌਕਰੀ ਆਈ ਸਾਡੇ ਤਾਂ ਮਕੀਤੀ ਹੈ ਮਾਂ ਬੇਟੀ ਜ਼ਮੀਨਾਂ ਦੀ ਕੀਤੀ ਕਰਦੇ ਆਂ ਜਾਂ ਆਪ ਕੋ ਖਤਰਾ ਵੀ ਹੋ ਸਕਦਾ ਜਿਵੇਂ ਜੇ ਤੁਸੀ ਲੱਗ ਪਏ ਹਾਂ ਹਾਂਜੀ ਹੋ ਸਕਦਾ ਜੀ ਹੋ ਵੀ ਸਕਦਾ ਜੀ ਹੁਣ ਅਸੀਂ ਬਾਰ ਨਿਕਲਦੇ ਜੀ ਸਾਨੂੰ ਮਾਰ ਨਹੀਂ ਸਕਦੇ ਸੀਗੇ ਹਾਂਜੀ ਇਹ ਅੱਜ ਗੁਜਰਾਉ ਸਰੇ ਸਾਨੂੰ ਆਈ ਸੀ ਇੱਕ ਫੋਨ ਫੋਨ ਕਾਲ ਆਈ ਸੀ ਇੱਥੇ ਚੋਰੀ ਹੋਈ ਹੈ ਇੱਥੇ 16 ਬਤੋਲੇ ਸੋਨਾ ਇੱਕ ਪਿੰਡ ਤੋਂ ਵਾਰ ਵਰਕਰ ਉਹ ਚੋਰੀ ਹੋਇਆ ਸੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਮੌਕਾ ਦੇਖ ਲਿਆ ਤੇ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰੌਂਡਪ ਕਰ ਲਾਂਗੇ ਮਤਲਬ ਜੀ ਦੋ ਚੋਰੀਏ ਘੋੜਾ ਕੋਈ ਨਹੀਂ ਜੀ ਹਾਂ ਇੱਕ ਦੂਜੇ ਘਰ ਦੇ ਵਿੱਚੋਂ ਐਲਸੀਡੀ ਗਈ ਹੈ ਜੀ ਉਹ ਵੀ ਨਾਲ ਹੀ ਘਰ ਜਾਂਦੇ ਹੋਏ ਉਸ ਘਰ ਚੋਂ ਉਹ ਐਲਸੀਡੀ ਚੋਰੀ ਕਰਕੇ ਲੈ ਗਈ ਜਿਵੇਂ ਕਿ ਚੋਰੀ ਹੋਈ ਹੈ ਨੀ ਸੋਨਾ ਚੋਰੀ ਹੋਇਆ ਇਹ ਜਿਹੜਾ ਆਪਨੇ ਪਰਿਵਾਰ ਦੇ ਜੀ ਵੀ ਜੀਵੀ ਜ਼ਿੰਮੇਦਾਰ ਪਰਿਵਾਰ ਹੈ ਜੀ ਆਪ ਇੱਕ ਪਰਿਵਾਰ ਦੂਸਰੇ ਕਮਰੇ ਵਿੱਚ ਏਸੀ ਦੇ ਵਿੱਚ ਸੁੱਤਾ ਹੋਇਆ ਸੀ ਤੇ ਇਹ ਪੇਟੀਆਂ ਵਾਲਾ ਕਮਰਾ ਰਹਾ ਸਿੰਦਾ ਹੈਗਾ ਸੀ ਸਟੋਰ ਉਹਦੇ ਵਿੱਚੋਂ ਸਮਾਨ ਚੋਰੀ ਹੋ ਗਿਆ ਕਿ ਇਸ ਤਰ੍ਹਾਂ ਚੋਰ ਅੰਦਰ ਬੜੇ ਜੀ ਕਿਸ ਤਰ੍ਹਾਂ ਇਹ ਰਸੋਈ ਦੀ ਬਾਰੀ ਦੇ ਵਿੱਚ ਉਹਦੇ ਜਾਲੀ ਕੱਟ ਕੇ ਉਹ ਕੁੰਡੀ ਖੋਲ ਕੇ ਫਿਰ ਅੰਦਰ ਬੜੇ ਨੇ ਤੇ ਮੁੱਢਲੀ ਜਾਂਚ ਤੋਂ ਲੱਗਦਾ ਵੀ ਚੋਰ ਜਿਵੇਂ ਉਹਨਾਂ ਵਿੱਚ ਇੱਕ ਨਵਾਲਗ ਬੱਚਾ ਵੀ ਪ੍ਰਤੀਤ ਹੁੰਦਾ ਇਹ ਉਮੀਦ ਹੈ ਅਸੀਂ ਜਲਦੀ ਪ੍ਰੈਸ ਕਰ ਲਾਂਗੇ। ਹਾਂਜੀ ਸਾਨੂੰ ਕੁਝ ਕਲੂ ਮਿਲੇ ਨੇ ਫੁਟੇਜ ਤੋਂ। ਅਸੀਂ ਜਲਦੀ ਰੌਂਡ ਅਪ ਕਰ ਲਾਂਗੇ। ਤੁਹਾਡੀ ਟੀਮ ਲੱਗੀ ਹੋਈ ਐ ਇਸ ਵੇਲੇ ਦੇਖੇ ਜਾ ਰਹੇ ਕਿ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ। ਕੁਝ ਕਲੂ ਮਿਲੇ ਹੋਏ। ਹਾਂਜੀ ਉਹਦੇ ਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਉਮੀਦ ਹੈ ਵੀ ਸ਼ਾਮ ਤੱਕ ਇਹਨੂੰ ਪ੍ਰੈਸ ਕਰ ਲਾਂਗੇ। ਆ ਰਿਪੋਰਟਰ ਵੀ ਪਹੁੰਚੀ। ਹਾਂਜੀ ਹਾਂਜੀ।